ਇੱਕ ਦਿਨ ਉਹ ਸੀ ਜਦੋਂ ਪੰਜਾਬ ਛੱਡ ਕੇ ਗਏ, ਫਿਰ ਜਦੋਂ ਪੰਜਾਬ ਆਏ ਕਿਵੇਂ ਲੱਗਾ ਤੁਹਾਨੂੰ?
ਗੱਲ ਸੁਣੀ ਦੀ ਹੈ ਕਿ ਜੇ ਤੁਸੀਂ ਸਵਰਗ ਦੇਖਣਾ ਤਾਂ ਤੁਹਾਨੂੰ ਮਰਨਾ ਪੈਣਾ, ਅਤੇ ਜੇ ਤੁਸੀਂ ਪੰਜਾਬ ਨੂੰ ਦੁਬਾਰਾ ਦੇਖਣਾ ਤਾਂ ਫਿਰ ਤੁਹਾਨੂੰ ਵੱਡੇ ਡਿਸੀਜਨ ਲੈਣੇ ਪੈਣਗੇ। ਸੋ ਜਿਸ ਦਿਨ ਮੈਂ ਡਿਸੀਜਨ ਲਿਆ ਅਤੇ ਪੰਜਾਬ ਵਾਪਸ ਆਇਆ ਅਤੇ ਬਾਕੀ ਉਹੀ ਮਰ ਕੇ ਸਵਰਗ ਦੇਖਣ ਵਾਲੀ ਗੱਲ।
ਪੱਕੇ ਹੋਣ ਦੇ ਉੱਥੇ ਪੱਕਿਆਂ ਤੌਰ ਦੇ ਉੱਤੇ ਰਹਿਣ ਦੇ ਵੀ ਚਾਂਸ ਸੀਗੇ ਤੁਹਾਡੇ ਕੋਲ?
ਹਾਂਜੀ, ਬਿਲਕੁਲ, ਉੱਥੇ ਅਸੀਂ ਸੀਗੇ, ਆਪਣੇ ਪੇਪਰਾਂ 'ਤੇ ਸੀ। ਸਾਨੂੰ ਤਾਂ ਕੋਈ ਮਤਲਬ ਆਪਾਂ ਤਾਂ ਇੱਥੋਂ ਆਪਣੇ ਪੱਕੇ ਵੀਜ਼ੇ ਲਵਾ ਕੇ ਗਏ ਸੀ ਅਤੇ ਉੱਥੇ ਜਿਵੇਂ ਸਾਡੀ ਬੇਟੀ ਨੇ ਉੱਥੇ ਜਾ ਕੇ ਜਨਮ ਲਿਆ ਤਾਂ ਉਸ ਤੋਂ ਬਾਅਦ ਤਾਂ ਪੇਪਰ ਉੱਥੇ ਮਿਲਣੇ ਸੁਭਾਵਿਕ ਸੀ ਪੰਜ ਸਾਲ ਬਾਅਦ।
ਅੱਜ ਮੁੰਡਿਆਂ ਨਾਲੋਂ ਵੱਧ ਮੈਨੂੰ ਲੱਗਦਾ ਕੁੜੀਆਂ ਨੂੰ ਕਰੇਜ਼ ਹੈ ਬਾਹਰ ਜਾਣ ਦਾ, ਪਰ ਤੁਸੀਂ ਉਸ ਡਿਸੀਜਨ ਨੂੰ ਐਕਸੈਪਟ ਕਿਵੇਂ ਕੀਤਾ?
ਜੀ।
ਤੁਹਾਨੂੰ ਲੱਗਾ ਵੀ ਮੇਰੀ ਬੇਟੀ ਦਾ ਇੰਗਲੈਂਡ ਦੇ ਵਿੱਚ ਫਿਊਚਰ ਚੰਗਾ ਹੋ ਸਕਦਾ ਹੈ, ਪੰਜਾਬ ਜਾ ਕੇ ਉਹਦਾ ਫਿਊਚਰ ਦੇ ਉੱਤੇ ਕੋਈ ਫਰਕ ਨਾ ਪੈ ਜਾਏ, ਕੋਈ ਅਸਰ ਨਾ ਹੋਵੇ, ਇਹ ਇਹ ਚੀਜ਼ਾਂ ਆਉਂਦੀਆਂ ਸੀ ਉਦੋਂ ਮਾਈਂਡ 'ਚ?
ਨਹੀਂ ਨਹੀਂ, ਉਹ ਤਾਂ ਆਪਣੇ ਹੱਥ ਵੱਸ ਹੈ ਨਾ ਕਿ ਤੁਸੀਂ ਬੱਚੇ ਨੂੰ ਕਿੱਦਾਂ ਗਾਈਡ ਕਰਨਾ ਅੱਗੇ।
ਹਾਂ ਹੂੰ
ਕਿ ਆਪਾਂ ਪੰਜਾਬ ਛੱਡ ਕੇ ਉੱਥੇ ਪੱਕੇ ਤੌਰ 'ਤੇ ਰਹਿ ਲਈਏ ਤਾਂ ਫਿਰ ਪੰਜਾਬ ਦੀ ਕੌਣ ਦੇਖ ਰੇਖ ਕਰੇਗਾ?
ਕਿਵੇਂ ਫਿਰ ਦਿਨ ਚੁਣਿਆ ਤੁਸੀਂ ਵੀ ਨਹੀਂ ਅੱਜ ਤਾਂ ਜਾਣਾ ਹੀ ਜਾਣਾ, ਫਾਈਨਲੀ ਟਿਕਟ ਲੈਣੀ ਲੈਣੀ ਇੰਡੀਆ ਵਾਲੀ?
ਉਹ ਦਿਨ ਚੁਣਿਆ ਜਿਹੜਾ ਸਾਡਾ ਵੀਰ ਸਿੱਧੂ ਮੂਸੇਵਾਲਾ ਗਿਆ ਦੁਨੀਆ ਤੋਂ, ਉਹਦੇ ਕਰਕੇ।
ਤੇ ਤਿੰਨ ਸਾਲ ਜਿਹੜੇ ਇੰਗਲੈਂਡ ਦੇ ਵਿੱਚ ਕੱਟੇ, ਫਿਰ ਜਦੋਂ ਵਾਪਸ ਪੰਜਾਬ ਆਏ ਫਿਰ ਸੁੱਖ ਦੀ ਨੀਂਦ ਸੁੱਤੇ ਇੱਥੇ ਆ ਕੇ ਬਿਨਾਂ ਫਿਕਰਾਂ ਤੋਂ?
ਹਾਂਜੀ, ਮੈਂ ਫਿਕਰ ਤਾਂ ਮੈਨੂੰ ਉੱਥੇ ਵੀ ਨਹੀਂ ਸੀ ਹੈਗਾ, ਪਰ ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਾ।
ਪਰ ਮੁੜ ਕੇ ਦੁਬਾਰਾ ਜਾਣ ਨੂੰ ਦਿਲ ਤਾਂ ਨਹੀਂ ਕਰਦਾ ਹੁਣ?
ਨਹੀਂ ਨਹੀਂ, ਹੁਣ ਤੇ ਮੈਂ ਉਹਨਾਂ ਨੂੰ ਵੀ ਕਹਿੰਦੀ ਜਿਹੜੇ ਮੇਰੇ ਬਾਕੀ ਇੱਥੇ ਰਹਿ ਗਏ ਕਿ ਆ ਜਾਓ ਹੁਣ ਤੁਸੀਂ ਵੀ, ਉੱਥੇ ਕੁਛ ਨਹੀਂ ਹੈਗਾ।
ਹਾਂ। ਸਾਡੇ ਨਾਲ ਬਾਈ ਸੁਖਜਿੰਦਰ ਸਿੰਘ ਜੀ ਔਰ ਉਹਨਾਂ ਦੇ ਮਿਸਿਸ ਨੇ। ਤਾਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੁਖਜਿੰਦਰ ਬਾਈ, ਕਿਵੇਂ ਲੱਗਾ ਜਦੋਂ ਪੰਜਾਬ ਆਏ? ਇੱਕ ਦਿਨ ਉਹ ਸੀ ਜਦੋਂ ਪੰਜਾਬ ਛੱਡ ਕੇ ਗਏ, ਫਿਰ ਜਦੋਂ ਪੰਜਾਬ ਆਏ ਕਿਵੇਂ ਲੱਗਾ ਤੁਹਾਨੂੰ?
ਬਿਲਕੁਲ ਭਾਜੀ, ਇਹ ਤਾਂ ਮਤਲਬ ਕਿ ਜਿਵੇਂ ਆਪਾਂ ਕਹਿ ਲਓ ਕਿ ਆਪਾਂ ਆਮ ਹੀ ਇੱਕ ਗੱਲ ਸੁਣੀ ਦੀ ਹੈ ਕਿ ਜੇ ਤੁਸੀਂ ਸਵਰਗ ਦੇਖਣਾ ਤਾਂ ਤੁਹਾਨੂੰ ਮਰਨਾ ਪੈਣਾ, ਅਤੇ ਜੇ ਤੁਸੀਂ ਪੰਜਾਬ ਨੂੰ ਦੁਬਾਰਾ ਦੇਖਣਾ ਤਾਂ ਫਿਰ ਤੁਹਾਨੂੰ ਵੱਡੇ ਡਿਸੀਜਨ ਲੈਣੇ ਪੈਣਗੇ। ਸੋ ਜਿਸ ਦਿਨ ਮੈਂ ਡਿਸੀਜਨ ਲਿਆ ਅਤੇ ਪੰਜਾਬ ਵਾਪਸ ਆਇਆ ਅਤੇ ਬਾਕੀ ਉਹੀ ਮਰ ਕੇ ਸਵਰਗ ਦੇਖਣ ਵਾਲੀ ਗੱਲ ਏ। ਸੋ ਆਪਾਂ ਆਪਣੇ ਘਰੇ ਵਾਪਸ ਪਹੁੰਚੇ, ਬਹੁਤ ਵਧੀਆ ਲੱਗਿਆ।
ਅੱਛਾ, ਜਿਸ ਦਿਨ ਗਏ ਸੀਗੇ ਬਾਈ ਉਸ ਦਿਨ ਤਾਂ ਬਹੁਤ ਇੱਥੋਂ ਮੈਂ ਖੁਸ਼ੀ-ਖੁਸ਼ੀ ਜਾਂਦੇ ਦੇਖੇ ਨੇ, ਜਹਾਜ਼ ਦਾ ਚਾਅ ਹੀ ਇੰਨਾ ਹੁੰਦਾ। ਤੁਸੀਂ ਜਿਸ ਦਿਨ ਇੰਗਲੈਂਡ ਵਾਲੇ ਜਹਾਜ਼ੇ ਚੜ੍ਹੇ ਸੀ ਉਸ ਦਿਨ ਮਨ ਦੇ ਵਿੱਚ ਕੀ ਸੀਗਾ, ਯਾਦ ਹੈ ਤੁਹਾਨੂੰ?
ਬਿਲਕੁਲ, ਚਾਅ ਤਾਂ ਪੂਰਾ ਸੀ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਮੇਰੀ ਫੈਮਿਲੀ ਉੱਥੇ ਸੀ, ਆਪਣੇ ਮੇਰੇ ਬ੍ਰਦਰ, ਉਹਨਾਂ ਦੀ ਫੈਮਿਲੀ ਸਾਰੇ ਉੱਥੇ ਹੀ ਨੇ। ਪਰ ਇਹ ਉਹਦੇ ਨਾਲ ਇਹ ਵੀ ਸੀ ਕਿ ਮੈਂ ਕਾਫੀ ਕੁਛ ਪਿੱਛੇ ਛੱਡ ਕੇ ਚੱਲਿਆ ਵਾਂ। ਪਰ ਉਸ ਟਾਈਮ ਚਾਅ ਹੀ ਇੰਨਾ ਹੁੰਦਾ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਬੰਦਾ ਪਰਵਾਹ ਹੀ ਨਹੀਂ ਕਰਦਾ ਇਹਨਾਂ ਚੀਜ਼ਾਂ ਦੀ। ਅਤੇ ਪਰ ਚਾਅ ਤਾਂ ਪੂਰਾ ਸੀ, ਪਰ ਇਹ ਵੀ ਨਾਲ ਨਾਲ ਸੀ ਕਿ ਯਾਰ ਹਾਂ, ਕੁਛ ਨਾ ਕੁਛ ਤਾਂ ਛੱਡ ਕੇ ਜਾ ਰਹੇ ਹਾਂ ਪਿੱਛੇ।
ਹਾਂਜੀ।
ਉਹ ਗਲਤ ਸਟੈਪ ਲੱਗਦਾ ਸੀ ਉਦੋਂ?
ਨਹੀਂ, ਉਸ ਟਾਈਮ ਤਾਂ ਬਿਲਕੁਲ ਨਹੀਂ ਸੀ ਗਲਤ ਲੱਗਦਾ, ਕਿਉਂਕਿ ਉਸ ਟਾਈਮ ਤਾਂ ਐਂ ਲੱਗਦਾ ਸੀ ਕਿ ਚਲੋ ਆਪਾਂ ਜਿਵੇਂ ਮੇਰੇ ਵਰਗਾ ਬੰਦਾ ਆਪਣੇ ਮਨ ਨੂੰ ਸਮਝਾ ਲੈਂਦਾ, ਕੋਈ ਨਾ ਮੇਰਾ ਕੱਲ੍ਹ ਨੂੰ ਕੰਮ ਸੈੱਟ ਹੋ ਗਿਆ, ਮੈਂ ਛੇ ਮਹੀਨੇ ਇੱਥੇ ਰਿਹਾ ਕਰਾਂਗਾ, ਛੇ ਮਹੀਨੇ ਉੱਥੇ ਰਿਹਾ ਕਰਾਂਗਾ। ਜਿਹੜੀ ਚੀਜ਼ ਹਕੀਕਤ ਦੇ ਵਿੱਚ ਜਾਂ ਮਤਲਬ ਰਿਐਲਿਟੀ ਹੋ ਹੀ ਨਹੀਂ ਸਕਦੀ ਕਦੇ ਵੀ, ਹੈ ਨਾ, ਪੋਸੀਬਲ ਹੀ ਨਹੀਂ ਹੈਗੀ ਕਿ ਤੁਸੀਂ ਉੱਥੇ ਵੀ ਆਪਣੇ ਇੰਨੇ ਖਰਚੇ ਕਰੋ ਅਤੇ ਇੱਥੇ ਵੀ ਆਪਣੇ ਇੰਨੇ ਖਰਚੇ ਕਰੋ, ਇੱਦਾਂ ਹੋ ਹੀ ਨਹੀਂ ਸਕਦਾ। ਸੋ ਉਦੋਂ ਬੰਦਾ ਇੱਦਾਂ ਦੀਆਂ ਗੱਲਾਂ ਦੇ ਕੇ ਆਪਣੇ ਮਨ ਨੂੰ ਦਿਲਾਸਾ ਹੀ ਦੇ ਲੈਂਦਾ ਕਿ ਚਲੋ ਮੈਂ ਇੱਦਾਂ ਕਰ ਲਾਂਗੇ, ਛੇ ਮਹੀਨੇ ਉੱਥੇ, ਛੇ ਮਹੀਨੇ ਇੱਥੇ। ਪਰ ਇਹ ਚੀਜ਼ ਤਾਂ ਪੋਸੀਬਲ ਨਹੀਂ ਹੈਗੀ ਸਾਡੇ ਵਰਗਿਆਂ ਲਈ।
ਕਿੰਨੇ ਕਿੰਨੇ ਸਾਲ ਲਾਏ ਫਿਰ ਤੁਸੀਂ ਇੰਗਲੈਂਡ?
ਮੈਂ ਲਗਭਗ ਤਿੰਨ ਕੁ ਸਾਲ ਲਾਏ ਭਾਅ ਜੀ।
ਅੱਛਾ, ਤੇ ਇਹ ਜਦੋਂ ਇਹ ਤਿੰਨ ਸਾਲ ਦਾ ਸਮਾਂ ਉੱਥੇ ਬਿਤਾਇਆ, ਸੁਭਾਵਿਕ ਤੌਰ ਦੇ ਉੱਤੇ ਕੰਮਕਾਰ ਸਾਰਾ ਸੈੱਟ ਹੋ ਗਿਆ ਹੋਊਗਾ, ਪੱਕੇ ਹੋਣ ਦੇ ਉੱਥੇ ਪੱਕਿਆਂ ਤੌਰ ਦੇ ਉੱਤੇ ਰਹਿਣ ਦੇ ਵੀ ਚਾਂਸ ਸੀਗੇ ਤੁਹਾਡੇ ਕੋਲ?
ਹਾਂਜੀ, ਬਿਲਕੁਲ, ਉੱਥੇ ਅਸੀਂ ਸੀਗੇ, ਆਪਣੇ ਪੇਪਰਾਂ 'ਤੇ ਸੀ। ਸਾਨੂੰ ਤਾਂ ਕੋਈ ਮਤਲਬ ਆਪਾਂ ਤਾਂ ਇੱਥੋਂ ਆਪਣੇ ਪੱਕੇ ਵੀਜ਼ੇ ਲਵਾ ਕੇ ਗਏ ਸੀ ਅਤੇ ਉੱਥੇ ਜਿਵੇਂ ਸਾਡੀ ਬੇਟੀ ਨੇ ਉੱਥੇ ਜਾ ਕੇ ਜਨਮ ਲਿਆ, ਤਾਂ ਉਸ ਤੋਂ ਬਾਅਦ ਤਾਂ ਪੇਪਰ ਉੱਥੇ ਮਿਲਣੇ ਸੁਭਾਵਿਕ ਸੀ ਪੰਜ ਸਾਲ ਬਾਅਦ। ਹਾਂਜੀ।
ਹੂੰ ਫਿਰ ਉਹ ਛੱਡਣਾ, ਉਹ ਉਹ ਉਸ ਚੀਜ਼ ਨੂੰ ਛੱਡਣਾ ਔਖਾ ਸੀਗਾ?
ਛੱਡਣਾ ਤਾਂ ਭਾਅ ਜੀ ਔਖਾ ਹੀ ਸੀਗਾ, ਕਿਉਂਕਿ ਇੰਗਲੈਂਡ ਦੇ ਵਿੱਚ ਨਾ ਜੇ ਤੁਸੀਂ ਵੀਜ਼ਾ ਲੈਣਾ ਹੋਵੇ ਲਗਾਤਾਰ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਐਕਸਟੈਂਡ ਕਰਾਉਂਦੇ ਹੋ ਜਾਂ ਆਪਣੀ ਇੰਡੈਫੀਨਿਟ ਸਟੇ ਜਿਹਨੂੰ ਆਪਾਂ ਕਹਿੰਦੇ ਉੱਥੇ ਲੈਣੀ ਹੋਵੇ, ਤਾਂ ਉੱਥੇ ਬਹੁਤ ਜ਼ਿਆਦਾ ਪੈਸਾ ਖਰਚਦੇ ਹੋ ਤੁਸੀਂ ਵੀਜ਼ੇ ਲੈਣ ਲਈ, ਕਿਉਂਕਿ ਉੱਥੇ ਵੀਜ਼ਾ ਲੈਣਾ ਬਹੁਤ ਜ਼ਿਆਦਾ ਐਕਸਪੈਂਸਿਵ, ਮਤਲਬ ਕੋਈ ਏਜੰਟ ਨੂੰ ਨਹੀਂ ਆਪਾਂ ਦਿੰਦੇ, ਸਰਕਾਰ ਨੂੰ ਹੀ ਦਿੰਦੇ ਹਾਂ, ਅਤੇ ਉਹਦੇ ਖਰਚੇ ਦਾ ਬੋਝ ਤਾਂ ਹੁੰਦਾ ਹੀ ਬੰਦੇ ਦੇ ਉੱਪਰ। ਪਰ ਇਹ ਹੈ ਕਿ ਹੁਣ ਜੇ ਤੁਸੀਂ ਡਿਸੀਜਨ ਲੈ ਲਿਆ, ਫਿਰ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਬੀਅਰ ਤਾਂ ਕਰਨੀਆਂ ਪੈਣਗੀਆਂ ਫਿਰ। ਹਾਂਜੀ।
ਅੱਛਾ ਭੈਣ ਜੀ, ਜਦੋਂ ਤੁਹਾਨੂੰ ਬਾਈ ਹੁਣਾਂ ਨੇ ਦੱਸਿਆ ਵੀ ਨਹੀਂ ਵਾਪਸ ਜਾਣਾ, ਕਿਵੇਂ ਉਹ ਗੱਲ ਤੁਹਾਡੇ ਤੱਕ ਹੋਈ? ਕਿਉਂਕਿ ਆਪਾਂ ਅੱਜ ਮੁੰਡਿਆਂ ਨਾਲੋਂ ਵੱਧ ਮੈਨੂੰ ਲੱਗਦਾ ਕੁੜੀਆਂ ਨੂੰ ਕਰੇਜ਼ ਹੈ ਬਾਹਰ ਜਾਣ ਦਾ, ਫਿਰ ਤੁਸੀਂ ਉਸ ਡਿਸੀਜਨ ਨੂੰ ਐਕਸੈਪਟ ਕਿਵੇਂ ਕੀਤਾ ਜਾਂ ਮਿਊਚੁਅਲ ਅੰਡਰਸਟੈਂਡਿੰਗ ਸੀ ਦੋਨਾਂ ਦੀ?
ਨਹੀਂ, ਮਿਊਚੁਅਲ ਸੀ।
ਹਾਂ
ਪਹਿਲਾਂ ਥੋੜੇ ਕੁ ਦਿਨ ਮੈਨੂੰ ਹੋਇਆ ਕਿ ਸੋਚਦੀ ਰਹੀ ਮੈਂ ਕਿ ਅਸੀਂ ਕੀ ਕਰਾਂਗੇ ਜਾਂ ਕਿੱਦਾਂ ਹੈ ਨਾ।
ਹਾਂ
ਪਹਿਲਾਂ ਅਸੀਂ ਇੱਥੇ ਆ ਗਏ ਇੱਕਦਮ ਬਿਨਾਂ ਗੱਲ ਤੋਂ, ਫਿਰ ਹੁਣ ਇੱਕਦਮ ਫਿਰ ਡਿਸੀਜਨ ਡਿਸੀਜਨ ਲੈ ਲਿਆ ਕਿ ਅਸੀਂ ਹੁਣ ਵਾਪਸ ਚੱਲੀਏ।
ਹਾਂ ਹਾਂ ਹਾਂ
ਤੇ ਮੈਂ ਪਹਿਲਾਂ ਸੋਚਿਆ, ਫਿਰ ਮੈਂ ਕਿਹਾ ਜੋ ਵੀ ਡਿਸੀਜਨ ਬਿਲਕੁਲ ਸਹੀ ਹੈ, ਕੋ ਕੁਛ ਵ ਵਧੀਆ ਹੀ ਸੋਚਿਆ ਹੋਏਗਾ ਤੇ ਤਾਂ ਹੀ ਇੱਦਾਂ ਦਾ ਡਿਸੀਜਨ ਲਿੱਤਾ ਹੈ ਨਾ।
ਹਾਂ ਹਾਂ
ਤੇ ਬਾਕੀ ਸਾਡੀ ਫੈਮਿਲੀ ਇੱਥੇ ਹੈਗੀ ਸੀ, ਉੱਥੇ ਵੀ ਸੀ, ਇੱਥੇ ਵੀ ਸੀ।
ਹਾਂ ਹਾਂ
ਤੇ ਮੈਂ ਕਿਹਾ ਚਲੋ ਠੀਕ ਹੈ, ਮਤਲਬ ਕਿ ਮੈਂ ਐਗਰੀ ਕਰ ਗਈ।
ਹੂੰ, ਅੱਛਾ, ਬੱਚਿਆਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਮ- ਮ- ਹਰ ਮਾਂ ਚਿੰਤਤ ਹੈ, ਹਰ ਬਾਪ ਚਿੰਤਤ ਹੈ।
ਹਾਂਜੀ।
ਤੁਹਾਨੂੰ ਲੱਗਾ ਵੀ ਮੇਰੀ ਬੇਟੀ ਦਾ ਇੰਗਲੈਂਡ ਦੇ ਵਿੱਚ ਫਿਊਚਰ ਚੰਗਾ ਹੋ ਸਕਦਾ ਹੈ, ਪੰਜਾਬ ਜਾ ਕੇ ਉਹਦਾ ਫਿਊਚਰ ਦੇ ਉੱਤੇ ਕੋਈ ਫਰਕ ਨਾ ਪੈ ਜਾਏ, ਕੋਈ ਅਸਰ ਨਾ ਹੋਵੇ, ਇਹ ਇਹ ਚੀਜ਼ਾਂ ਆਉਂਦੀਆਂ ਸੀ ਉਦੋਂ ਮਾਈਂਡ 'ਚ?
ਨਹੀਂ ਨਹੀਂ, ਉਹ ਤਾਂ ਆਪਣੇ ਹੱਥ ਵੱਸ ਹੈ ਨਾ ਕਿ ਤੁਸੀਂ ਬੱਚੇ ਨੂੰ ਕਿੱਦਾਂ ਗਾਈਡ ਕਰਨਾ ਅੱਗੇ, ਕਿ ਕਿੱਦਾਂ ਕਿਸ ਰਾਹ 'ਤੇ ਤੁਸੀਂ ਲੈ ਕੇ ਜਾਣਾ।
ਹਾਂ ਹੂੰ ਹੂੰ
ਤੇ ਉਹ ਮੇਰੇ ਮਨ 'ਚ ਨਹੀਂ ਸੀ ਹੈਗਾ।
ਹੂੰ
ਉੱਥੇ ਜੋ ਹੈਗਾ ਉੱਥੇ ਵੀ ਹੈਗਾ, ਬਸ ਇਨ ਫਰਕ ਇੰਨਾ ਕਿ ਥੋੜ੍ਹੇ ਇੱਥੇ ਉਹ ਚੀਜ਼ ਮਹਿੰਗੀ ਜ਼ਿਆਦਾ, ਜੇ ਤੁਸੀਂ ਉੱਦਾਂ ਦੀ ਲੈਣੀ ਉੱਥੇ ਫਰੀ ਆਫ ਕੋਸਟ ਹੈ, ਇੱਥੇ ਤੁਹਾਨੂੰ ਥੋੜ੍ਹੇ ਜ਼ਿਆਦਾ ਬਾਕੀ ਪੈਸੇ ਲੱਗਣਗੇ, ਇੰਨਾ ਫਰਕ।
ਹਾਂ ਹੂੰ ਹਾਂ ਹੂੰ ਇੱਥੇ ਐਡਜਸਟਮੈਂਟ ਸੌਖੀ ਹੋ ਗਈ ਸੀ ਆ ਕੇ ਫਿਰ ਤੁਹਾਡੀ?
ਹਾਂਜੀ, ਹੋ ਗਈ ਸੀ।
ਹੂੰ ਹੂੰ
ਬ ਬਹੁਤ ਵਧੀਆ ਲੱਗਾ ਮੈਨੂੰ ਇੱਥੇ ਆ ਕੇ, ਕਿਉਂਕਿ ਇੱਥੇ ਮੇਰੇ ਮੰਮੀ ਪਾਪਾ ਵੀ ਸੀ ਅਤੇ ਇੱਧਰ ਮੇਰੇ ਮਦਰ ਇਨ ਲੋ ਇਨ ਲੋਜ਼ ਵੀ ਇੱਧਰ ਸੀ, ਅਤੇ ਮੇਰੀ ਬੇਟੀ ਨੇ ਵੀ ਮਤਲਬ ਕੋਈ ਇੱਦਾਂ ਦਾ ਕੀਤਾ ਨਹੀਂ ਹੈਗਾ, ਉਹ ਬਹੁਤ ਹੈਪੀ ਹੈ।
ਹੂੰ ਹੂੰ ਹਾਂ, ਇਨ-ਲਾਜ਼ ਵੀ ਇੱਧਰ ਸੀਗੇ। ਹਾਂ, ਅੱਛਾ।
ਜਦੋਂ ਉਹਦਾ ਦਿਲ ਕਰਦਾ ਆਪਣੇ ਨਾਨੂ ਕੋਲ ਚੱਲ ਜਾਂਦੀ, ਜਦੋਂ ਉਹਦਾ ਦਿਲ ਕਰਦਾ ਆਪਣੀ ਦਾਦੀ ਮੰਮਾ ਨਾਲ ਪਲੇਅ ਕਰਦੀ ਰਹੇਗੀ।
ਹਾਂ, ਮਤਲਬ ਉਹ ਉਹ ਚੀਜ਼ ਉਹ ਉਹਦੇ ਕੋਲੋਂ ਵੀ ਨਹੀਂ ਟੁੱਟੀ ਸੀਗੀ ਉਹ।
ਨਹੀਂ, ਉਹ ਮਤਲਬ ਬਹੁਤ ਖੁਸ਼ ਹੈ।
ਹੂੰ
ਉਹ ਹੁਣ ਵੀ ਹੁਣ ਸਕੂਲ ਜਾਂਦੀ, ਹੁਣ ਕਹੇਗੀ ਹੁਣ ਮੇਰਾ ਸੈਟਰਡੇ ਸੰਡੇ ਆ ਗਿਆ, ਹੁਣ ਮੈਂ ਆਪਣੇ ਨਾਨੂ ਹਾਊਸ ਜਾਣਾ।
ਹਾਂ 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 ਤਾਂ ਅ- ਇਹ ਚੰਗੀ ਗੱਲ ਹੈ। ਅੱਛਾ ਸੁਖਵਿੰਦਰ ਬਾਈ, ਹੋਇਆ ਕੁਝ ਜ਼ਿੰਦਗੀ ਦੇ ਵਿੱਚ ਉੱਥੇ ਰਹਿੰਦਿਆਂ ਪ- ਤਿੰਨਾਂ ਸਾਲਾਂ ਦੇ ਵਿੱਚ ਕਦੀ ਕਿਸੇ ਚੀਜ਼ ਨੇ ਮਨ ਨੂੰ ਝੰਜੋੜ ਦਿੱਤਾ ਹੋਵੇ ਵੀ ਨਹੀਂ ਯਾਰ ਵਤਨ ਵਾਪਸੀ ਕਰਨੀ ਆ? ਮਾਂ ਪਿਓ ਮਾਂ ਬਾਪ ਦੀ ਤੇਹ ਤਾਂ ਸੀਗੀ, ਉਹਨਾਂ ਦੀ ਸੇਵਾ ਦੀ ਤੇਹ ਤਾਂ ਸੀਗੀ, ਪਰ ਅਜਿਹਾ ਵੀ ਕੁਝ ਹੋਇਆ ਵੀ ਨਹੀਂ ਯਾਰ ਇੱਥੇ ਨਹੀਂ ਰਹਿਣਾ, ਵਾਪਸ ਜਾਣਾ?
ਹਾਂਜੀ ਬਾਈ, ਇਹ ਚੀਜ਼ ਨਾ ਹੁੰਦੀ ਹੈ, ਕਿਉਂਕਿ ਜਦੋਂ ਤੁਸੀਂ ਐਜ਼ ਅ ਨੌਜਵਾਨ ਦੇਖਦੇ ਹੋ ਕਿ ਯਾਰ ਜੇ ਮੈਂ ਇਹ ਡਿਸੀਜ਼ਨ ਲੈ ਕੇ ਇੱਥੇ ਬੇਗਾਨੀ ਧਰਤੀ 'ਤੇ ਆ ਗਿਆ ਵਾਂ, ਹੈ ਨਾ, ਚਲੋ ਕਮਾਈ ਕਰਨੀ ਚੰਗੀ ਗੱਲ ਹੈ ਬਾਹਰ ਜਾ ਕੇ, ਪਰ ਜਦੋਂ ਆਪਾਂ ਪੱਕੇ ਤੌਰ 'ਤੇ ਚਲੇ ਜਾਂਦੇ ਹਾਂ ਤਾਂ ਫਿਰ ਤਾਂ ਤੁਹਾਨੂੰ ਚਿੰਤਾ ਕਰਨੀ ਤੁਹਾਡੀ ਜਾਇਜ਼ ਹੈ। ਮੈਨੂੰ ਲੱਗਦਾ ਇਹ ਚਿੰਤਾ ਮੇਰੀ ਨਹੀਂ, ਹਰ ਨੌਜਵਾਨ ਨੂੰ ਵੀ ਹੋਣੀ ਚਾਹੀਦੀ। ਜਿਹਨੂੰ ਨਹੀਂ ਹੁੰਦੀ, ਇਹਦਾ ਮਤਲਬ ਕੋਈ ਨਾ ਕੋਈ ਪ੍ਰੋਬਲਮ ਹੈ ਉਹਨਾਂ ਨੂੰ, ਉਹ ਪੰਜਾਬੀ ਨਹੀਂ ਹੈਗੇ ਜਾਂ ਪੰਜਾਬ 'ਚ ਨਹੀਂ, ਫਿਰ ਇਹਦਾ ਮਤਲਬ ਉਹਨਾਂ ਦਾ ਅਜੇ ਖੂਨ ਉਬਾਲਾ ਮਾਰਦਾ। ਕਿਉਂਕਿ ਜੇ ਤੁਸੀਂ ਇਸ ਤਰ੍ਹਾਂ ਸੋਚਣ ਲੱਗ ਜਾਓ ਕਿ ਆਪਾਂ ਪੰਜਾਬ ਛੱਡ ਕੇ ਉੱਥੇ ਪੱਕੇ ਤੌਰ 'ਤੇ ਰਹਿ ਲਈਏ, ਤਾਂ ਫਿਰ ਪੰਜਾਬ ਦੀ ਕੌਣ ਦੇਖ ਰੇਖ ਕਰੇਗਾ? ਪੰਜਾਬ ਤਾਂ ਫਿਰ ਜਿਹਦੇ ਲਈ ਇੰਨੀਆਂ ਕੁਰਬਾਨੀਆਂ ਹੋਈਆਂ, ਸਾਡਾ ਸਿੱਖ ਇਤਿਹਾਸ ਆਪਾਂ ਦੇਖੀਏ ਤਾਂ ਉਹ ਮਤਲਬ ਤਖਤਾ ਪਲਟਿਆ ਹੋਇਆ ਗੁਰੂ ਮਹਾਰਾਜ ਨੇ, ਐਸੀ ਕਲਾ ਵਰਤਾਈ ਏ ਪੰਜਾਬ 'ਤੇ। ਪੰਜਾਬ ਹਮੇਸ਼ਾ ਹੀ ਚੜ੍ਹਦੀ ਕਲਾ ਵੱਲ ਨੂੰ ਰਿਹਾ। ਹੁਣ ਤਾਂ ਪਤਾ ਨਹੀਂ ਕੀ ਇਸ ਦੌਰ ਨੂੰ ਹੋਇਆ ਕਿ ਆਪਾਂ ਇੰਨੀ ਜ਼ਿਆਦਾ ਲਾਰਜ ਸਕੇਲ 'ਤੇ ਮਾਈਗ੍ਰੇਸ਼ਨ ਹੋ ਗਈ, ਇੰਨੀ ਜ਼ਿਆਦਾ ਮਾਈਗ੍ਰੇਸ਼ਨ ਤਾਂ ਤੁਸੀਂ ਹੁਣ ਵੱਡਾ ਘੱਲੂਘਾਰਾ ਦੇਖ ਲਓ, ਛੋਟਾ ਘੱਲੂਘਾਰਾ ਦੇਖ ਲਓ, ਨਾਈਨਟੀਨ ਏਟੀ ਫੋਰ ਦਾ ਜੈਨੋਸਾਈਡ ਦੇਖ ਲਵੋ, ਜਾਂ ਉਸ ਤੋਂ ਬਾਅਦ ਜਿੰਨੇ ਵੀ ਹੋਰ ਕਈ ਹੋਏ ਨੇ ਵਰਤਾਰੇ, ਉਹਨਾਂ 'ਚ ਨਹੀਂ ਇੰਨੀ ਮਾਈਗ੍ਰੇਸ਼ਨ ਹੋਈ ਜਿੰਨੀ ਜ਼ਿਆਦਾ ਹੁਣ ਮਾਈਗ੍ਰੇਸ਼ਨ ਹੋ ਰਹੀ ਇਸ ਟਾਈਮ ਪੰਜਾਬ ਦੀ। ਸੋ ਇਹ ਤਾਂ ਚਿੰਤਾ ਹੋਣੀ ਸੁਭਾਵਿਕ ਹੈ, ਕਿਉਂਕਿ ਜੇ ਨਹੀਂ ਹੁੰਦੀ ਪਈ ਤਾਂ ਇਹਦਾ ਮਤਲਬ ਕੋਈ ਪ੍ਰੋਬਲਮ ਹੈ। ਸੋ ਇਸ ਕਰਕੇ ਇਸ ਇਹ ਚਿੰਤਾ ਇਹ ਵੀ ਸੀ ਕਿ ਯਾਰ ਅਸੀਂ ਆਪਣੇ ਮਾਂ ਪਿਓ ਨੂੰ ਛੱਡ ਕੇ ਆਏ ਹਾਂ। ਹੁਣ ਉਹਦੇ ਨਾਲ ਨਾਲ ਇਹ ਵੀ ਚਿੰਤਾ ਸੀ ਕਿ ਆਪਣੇ ਪਿੰਡ ਨੂੰ ਛੱਡ ਕੇ ਆਏ ਹਾਂ, ਅਤੇ ਜੇ ਆਪਾਂ ਹੋਲਿਸਟਿਕਲੀ ਦੇਖੀਏ ਤਾਂ ਇਹ ਵੀ ਚਿੰਤਾ ਸੀ ਕਿ ਅਸੀਂ ਆਪਣੇ ਪੰਜਾਬ ਨੂੰ ਛੱਡ ਕੇ ਆਏ ਹਾਂ, ਕਿ ਜੇ ਆਪਾਂ ਹੀ ਨਹੀਂ ਰਵਾਂਗੇ, ਪੰਜਾਬ ਦੇ ਵਾਰਸ ਉੱਥੇ ਨਹੀਂ ਰਹਿਣਗੇ ਤਾਂ ਫਿਰ ਕੌਣ ਰਵੇਗਾ? ਗੱਲ ਤਾਂ ਇੱਥੇ ਵੀ ਨਿਬੜਦੀ, ਇਹ ਵੀ ਤਾਂ ਆਪਾਂ ਨੂੰ ਦੇਖਣਾ ਨਾ। ਜੇ ਮੰਨ ਲਓ ਹੁਣ ਮੈਂ ਹੀ ਨਾ ਰਿਹਾ ਪੰਜਾਬ 'ਚ ਅਤੇ ਮੇਰੇ ਵੱਲ ਦੇਖ ਕੇ ਸਾਰਾ ਜਿੰਨਾ ਮੇਰਾ ਪਿੰਡ ਉਹ ਵੀ ਬਾਹਰ ਚਲਾ ਗਿਆ, ਤਾਂ ਫਿਰ ਉੱਥੇ ਕੋਈ ਨਾ ਤਾਂ ਕੋਈ ਨਾ ਕੋਈ ਤਾਂ ਰਵੇਗਾ ਆ ਕੇ। ਅਤੇ ਜੇ ਤੁਸੀਂ ਨਾ ਹੋਏ ਫਿਰ ਜਿਹੜਾ ਰਵੇਗਾ ਫਿਰ ਉਹਨੇ ਆਪਣੀ ਮਨਮਰਜ਼ੀ ਕਰਨੀ, ਉਹਨਾਂ ਆਪਣੇ ਤੌਰ ਤਰੀਕੇ ਰੱਖਣੇ ਨੇ, ਆਪਣਾ ਕਲਚਰ ਰੱਖਣਾ, ਆਪਣਾ ਸਾਰਾ ਕੁਛ। ਫਿਰ ਇਹ ਚੀਜ਼ਾਂ ਸੀ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ। ਬਾਕੀ ਚਲੋ ਆਪਾਂ ਹਮੇਸ਼ਾ ਹੀ ਅਰਦਾਸ ਕਰਦੇ ਸੀ ਗੁਰੂ ਮਹਾਰਾਜ ਅੱਗੇ ਕਿ ਰੱਬਾ ਐਸੀ ਮਿਹਰ ਕਰ ਕਿ ਸਾਡਾ ਜਿਹੜਾ ਮਨ ਏ ਜੇ ਉਹ ਸਹੀ ਹੈ ਤਾਂ ਫਿਰ ਡਿਸੀਜਨ ਸਾਡੇ ਮਤਲਬ ਸਾਡੇ ਕੋਲੋਂ ਡਿਸੀਜਨ ਦਵਾ ਇਸ ਚੀਜ਼ ਦਾ ਕਿ ਹਾਂ ਆਪਾਂ ਆਪਣੇ ਘਰੇ ਪਰਤ ਕੇ ਜਾਈਏ, ਕਿਉਂਕਿ ਇਹ ਬੇਗਾਨੀ ਧਰਤੀ, ਮਿੱਠੀਆਂ ਜੇਲ੍ਹਾਂ ਨੇ, ਇਹ ਛੱਡਣੀਆਂ ਬਹੁਤ ਔਖੀਆਂ ਨੇ, ਕਿਉਂਕਿ ਉਹਨਾਂ ਨੇ ਇਹੋ ਜਿਹੇ ਤੁਹਾਨੂੰ ਚੁੰਬਲ ਦੇ ਵਿੱਚ ਵਾੜ ਦਿੱਤਾ ਕਿ ਜਿੱਥੋਂ ਨਿਕਲਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ।
ਉਹ ਕਿਵੇਂ ਫਿਰ ਦਿਨ ਚੁਣਿਆ ਤੁਸੀਂ ਵੀ ਨਹੀਂ ਅੱਜ ਤਾਂ ਜਾਣਾ ਹੀ ਜਾਣਾ, ਫਾਈਨਲੀ ਟਿਕਟ ਲੈਣੀ ਲੈਣੀ ਇੰਡੀਆ ਦੀ?
ਉਹ ਦਿਨ ਚੁਣਿਆ ਜਿਹੜਾ ਸਾਡਾ ਵੀਰ ਸਿੱਧੂ ਮੂਸੇਵਾਲਾ ਗਿਆ ਦੁਨੀਆ ਤੋਂ, ਉਹਦੇ ਕਰਕੇ ਉਹਨੂੰ ਉਹਨੂੰ ਪੂਰਾ ਮੈਂ ਡੈਡੀਕੇਟ ਕੀਤਾ ਸੀ ਦਿਨ ਉਹ ਵਾਲਾ ਕਿ ਜਿਸ ਦਿਨ ਮੈਂ ਜਾਣਾ ਫਿਰ ਮੈਂ, ਕਿਉਂਕਿ ਉਨੱਤੀ ਮਈ ਨੂੰ ਉਹ ਪੂਰਾ ਹੋਇਆ ਸੀ ਸਿੱਧੂ ਮੂਸੇਵਾਲਾ, ਅਤੇ ਉਨੱਤੀ ਮਈ ਫਿਰ ਜਿਹੜੀ ਦੋ ਹਜ਼ਾਰ ਤੇਈ ਮੈਂ ਚੂਜ਼ ਕੀਤੀ ਸੀ ਕਿ ਮੈਂ ਉਨੱਤੀ ਮਈ ਨੂੰ ਹੀ ਉਹਦੀ ਪਹਿਲੀ ਬਰਸੀ 'ਤੇ ਵਾਪਸ ਜਾਣਾ, ਅਤੇ ਤਾਂ ਕਿ ਇੱਕ ਮੇਰੇ ਵੱਲੋਂ ਇੱਕ ਛੋਟੀ ਜਿਹੀ ਉਹਨੂੰ ਸ਼ਰਧਾਂਜਲੀ ਸੀ ਉਹਦੀ ਯਾਦ ਦੇ ਤੌਰ 'ਤੇ, ਅਤੇ ਮੇਰੇ ਲਈ ਇਹ ਸੀ ਕਿ ਚਲੋ ਮੈਂ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਯਾਦ ਰੱਖਾਂਗਾ ਕਿ ਹਾਂ ਸਾਡੇ ਕੋਲ ਇੱਕ ਬਹੁਤ ਚੰਗਾ ਇੱਕ ਗਾਇਕ ਦੇ ਰੂਪ ਦੇ ਵਿੱਚ ਪਰਮਾਤਮਾ ਨੇ ਨਾਇਕ ਭੇਜਿਆ ਸੀ, ਜਿਸ ਤੋਂ ਆਪਾਂ ਬੜੀਆਂ ਚੀਜ਼ਾਂ ਸਿੱਖੀਆਂ ਨੇ, ਉਹਦੇ ਵੱਡੇ ਫੈਸਲੇ ਦੇਖੇ ਨੇ, ਉਹਨੇ ਉਹਦਾ ਪੰਜਾਬ ਪ੍ਰਤੀ ਪਿਆਰ ਵੇਖਿਆ, ਉਹਦੀ ਉਹਦਾ ਪੰਥ ਪ੍ਰਤੀ ਪਿਆਰ ਵੇਖਿਆ, ਆਪਾਂ ਉਹਦੇ ਗੀਤਾਂ ਦੇ ਵਿੱਚ ਝਲਕਦਾ। ਸੋ ਆਪਾਂ ਵੀ ਕੁਛ ਉਹਨੂੰ ਥੋੜ੍ਹਾ ਸਮਰਪਿਤ ਕਰੀਏ, ਥੋੜ੍ਹਾ ਡੈਡੀਕੇਟ ਕਰੀਏ। ਸੋ ਇਸ ਕਰਕੇ ਮੈਂ ਉਨੱਤੀ ਮਈ ਚੂਜ਼ ਕੀਤੀ ਸੀ।
ਅੱਛਾ, ਜਿਵੇਂ ਤੁਸੀਂ ਇੱਥੇ ਆ ਕੇ ਫਿਰ ਖੇਤੀਬਾੜੀ ਵਾਲਾ ਧੰਦਾ ਹੀ ਚੁਣਿਆ, ਇੱਥੋਂ ਤਾਂ ਖੇਤੀਬਾੜੀ ਛੱਡ ਛੱਡ ਜਾਂਦੇ ਨੇ, ਜ਼ਮੀਨਾਂ ਵੇਚ-ਵੇਚ ਕੇ ਵੀ ਸਾਡੇ ਵੀਰ ਭੈਣ ਭਰਾ ਜਾ ਰਹੇ ਨੇ, ਫਿਰ ਆ ਕੇ ਖੇਤੀਬਾੜੀ ਧੰਦੇ ਨੂੰ ਫਿਰ ਮੁੜ ਅਪਣਾਉਣਾ ਉਹ ਔਖਾ ਸੀਗਾ ਕਿਉਂਕਿ ਇੱਕ ਪਾਸੇ ਪੌਂਡ ਸੀਗੇ, ਇੱਕ ਪਾਸੇ ਫਿਰ ਮਿੱਟੀ ਨਾਲ ਮਿੱਟੀ ਹੋਣਾ ਸੀ।
ਜੇ ਤਾਂ ਭਾਅ ਜੀ ਆਪਾਂ ਔਖੇ ਵਾਲੀ ਗੱਲ ਕਰੀਏ, ਔਖਾ ਤਾਂ ਹਰ ਕਿਤੇ ਹੀ ਹੈ। ਮਤਲਬ ਤੁਸੀਂ ਵੀ ਹੁਣ ਆਪਣੀ ਫੀਲਡ ਦੇ ਵਿੱਚ ਦੇਖ ਲਓ, ਪੱਤਰਕਾਰੀ ਦੇ ਵਿੱਚ ਕਿੰਨਾ ਔਖਾ ਸਟਰਗਲ ਕਰਨਾ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ, ਕੰਟੈਂਟ ਕਿੰਨਾ ਜ਼ਿਆਦਾ ਆ ਰਿਹਾ ਵੈਬਸਾਈਟ ਉਹ ਸੋਸ਼ਲ ਮੀਡੀਆਜ਼ 'ਤੇ, ਹੈ ਨਾ। ਆਪਣਾ ਚੰਗਾ ਕੰਟੈਂਟ ਕ੍ਰੀਏਟ ਕਰਨਾ ਹੀ ਕਿੱਡਾ ਵੱਡਾ ਤੁਹਾਡੇ ਲਈ ਚੈਲੰਜ ਹੈ। ਸੋ ਇਹ ਔਖਾ ਕੰਮ ਤਾਂ ਹਰ ਫੀਲਡ ਵਿੱਚ ਹੀ ਹੈ। ਹੁਣ ਬਾਹਰ ਜਾ ਕੇ ਆਪਾਂ ਦਿਹਾੜੀ ਕਰਦੇ ਹਾਂ ਅਤੇ ਉਹ ਵੀ ਸੌਖਾ ਕੰਮ ਨਹੀਂ ਹੈਗਾ। ਰੋਜ਼ ਪੰਜ ਵਜੇ ਉੱਠ ਕੇ ਜਾਣਾ, ਰਾਤ ਨੂੰ ਸੱਤ ਅੱਠ ਵਜੇ ਤੁਸੀਂ ਆਪਣੇ ਘਰ ਵਾਪਸ ਪਰਤਣਾ, ਸੌਖਾ ਕੰਮ ਤਾਂ ਉਹ ਵੀ ਨਹੀਂ ਹੈਗਾ। ਪਰ ਇਹ ਹੈ ਕਿ ਸਾਡੇ ਸਮਾਜ ਨੇ, ਪੰਜਾਬ ਨੇ, ਖਾਸ ਕਰਕੇ ਪੰਜਾਬ ਦੇ ਲੋਕਾਂ 'ਚ ਇਹ ਚੀਜ਼ ਘੋਲ ਦਿੱਤੀ ਗਈ ਹੈ ਕਿ ਖੇਤੀਬਾੜੀ ਨਿਹਾਇਤ ਮਾੜਾ ਧੰਦਾ, ਸਭ ਤੋਂ ਮਾੜਾ ਕੰਮ ਖੇਤੀਬਾੜੀ ਹੈ। ਬਾਕੀ ਸਾਰੇ ਕੰਮ ਤੁਸੀਂ ਨੌਕਰੀ ਕਰ ਲਓ, ਤੁਸੀਂ ਕੋਈ ਹੋਰ ਕੰਮ ਕਰ ਲਵੋ, ਤੁਸੀਂ ਬਾਹਰ ਚਲੇ ਜਾਓ, ਸਾਰਾ ਕੁਛ ਵਧੀਆ। ਪਰ ਜੇ ਖੇਤੀ ਕਰੋਗੇ ਨਾ ਤੁਸੀਂ, ਇਹਦਾ ਮਤਲਬ ਤੁਸੀਂ ਇਸ ਮਤਲਬ ਚੰਗਾ ਜੀਵਨ ਬਿਤਾ ਹੀ ਨਹੀਂ ਸਕਦੇ। ਹੁਣ ਇਹ ਤਾਂ ਮਤਲਬ ਜੇ ਬੰਦਾ ਝੋਨੇ, ਹੁਣ ਜਿਵੇਂ ਝੋਨੇ ਦਾ ਸੀਜ਼ਨ ਚੱਲਦਾ ਪਿਆ, ਤੁਸੀਂ ਦੇਖਿਆ ਹੀ ਹੈ, ਤਾਂ ਆਪਾਂ ਹੁਣ ਚਾਰ ਕੁ ਦਿਨ ਜੇ ਮੈਲੇ ਕੱਪੜੇ ਪਾ ਲਏ ਤਾਂ ਲੋਕ ਕਹਿੰਦੇ ਯਾਰ ਆਹ ਬੰਦੇ ਦੀ ਕੀ ਜ਼ਿੰਦਗੀ ਹੈ, ਵਿਚਾਰਾ ਕਿਵੇਂ ਮਿੱਟੀ 'ਚ ਮਿੱਟੀ ਹੋਇਆ, ਗਰਮੀ 'ਚ ਬੁਰਾ ਹਾਲ ਬਾਂਕੇ ਦਿਹਾੜੇ ਦੇ। ਸੋ ਐਂ ਲੋਕ ਮਤਲਬ ਤੁਹਾਨੂੰ ਤਰਸਯੋਗ ਹਾਲਤ ਦੇ ਵਿੱਚ ਦੇਖਦੇ ਨੇ। ਸੋ ਇਹ ਇਹ ਚੀਜ਼ਾਂ ਸਾਡੇ ਦਿਮਾਗ 'ਚ ਪਤਾ ਨਹੀਂ ਕਿਹੜੇ ਸਮੇਂ ਸਾਡੇ ਦਿਮਾਗਾਂ 'ਚ ਘੋਲ ਕੇ ਪਾ ਦਿੱਤੀਆਂ ਗਈਆਂ ਨੇ ਕਿ ਸਾਡੇ ਨੌਜਵਾਨ ਅੱਜ ਖੇਤੀਬਾੜੀ ਲਈ ਨਹੀਂ ਤਿਆਰ ਹੈਗੇ। ਸੋ ਖੇਤੀਬਾੜੀ ਤਾਂ ਚੰਗਾ ਧੰਦਾ ਹੀ ਹਮੇਸ਼ਾ ਰਹਿਣਾ ਅਤੇ ਰਹੇਗਾ।
ਅੱਛਾ ਭੈਣੇ, ਜਿਹੜੇ ਉੱਥੇ ਤਿੰਨ ਸਾਲ ਕੱਟੇ, ਫਿਰ ਇੱਥੋਂ ਹੀ ਗਏ ਸੀਗੇ ਸੁਭਾਵਿਕ ਤੌਰ ਦੇ ਉੱਤੇ, ਉੱਥੇ ਤਿੰਨ ਸਾਲ ਜਿਹੜੇ ਇੰਗਲੈਂਡ ਦੇ ਵਿੱਚ ਕੱਟੇ, ਫਿਰ ਜਦੋਂ ਵਾਪਸ ਪੰਜਾਬ ਆਏ ਫਿਰ ਸੁੱਖ ਦੀ ਨੀਂਦ ਸੁੱਤੇ ਇੱਥੇ ਆ ਕੇ ਬਿਨਾਂ ਫਿਕਰਾਂ ਤੋਂ?
ਹਾਂਜੀ, ਵੈ ਫਿਕਰ ਤਾਂ ਮੈਨੂੰ ਉੱਥੇ ਵੀ ਨਹੀਂ ਸੀ ਹੈਗਾ, ਪਰ ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਾ।
ਜਿਵੇਂ ਤੁਸੀਂ ਦੱਸਦੇ ਹੋ ਵੀ ਉੱਥੇ ਜ਼ਿੰਦਗੀ ਬੜੀ ਤੇਜ਼ ਆ, ਬਹੁਤ ਰਫ਼ਤਾਰ ਆ, ਇੱਥੇ ਤਾਂ ਆ ਕੇ ਚਲੋ ਆਪਣਾ ਸਮਾਂ ਆਪਣੇ ਕੋਲ ਹੈ।
ਹਾਂਜੀ, ਬਹੁਤ। ਇੱਥੇ ਆ ਕੇ ਥੋੜਾ ਮਤਲਬ ਕਿ ਰਿਲੈਕਸ ਹੈ।
ਹਾਂ।
ਉੱਥੇ ਨਹੀਂ ਇੰਨਾ ਇੰਨਾ ਟਾਈਮ ਨਹੀਂ ਹੈਗਾ, ਤੁਸੀਂ ਪੰਜ ਮਿੰਟ ਵੀ ਤੁਸੀਂ ਨੈਪ ਲੈ ਲਓ।
ਹਾਂ।
ਤੇ ਇੱਥੇ ਤਾਂ ਤੁਸੀਂ ਆਪਣਾ ਖਾਓ ਪੀਓ ਆਰਾਮ ਦੇ ਨਾਲ, ਜੋ ਮਰਜ਼ੀ ਕਰੋ।
ਹੁਣ ਮੁੜ ਕੇ ਦੁਬਾਰਾ ਜਾਣ ਨੂੰ ਦਿਲ ਤਾਂ ਨਹੀਂ ਕਰਦਾ ਹੁਣ?
ਨਹੀਂ ਨਹੀਂ, ਹੁਣ ਤੇ ਮੈਂ ਉਹਨਾਂ ਨੂੰ ਵੀ ਕਹਿੰਦੀ ਜਿਹੜੇ ਮੇਰੇ ਬਾਕੀ ਇੱਥੇ ਰਹਿ ਗਏ ਕਿ ਆ ਜਾਓ ਹੁਣ ਤੁਸੀਂ ਵੀ, ਉੱਥੇ ਕੁਛ ਨਹੀਂ ਹੈਗਾ।
ਹਾਂ। ਬੜੀ ਚੰਗੀ ਗੱਲ ਹੈ ਇਹ ਇਹ ਕਹਿਣਾ ਵੀ ਮੈਨੂੰ ਲੱਗਦਾ ਆਪਣੇ ਆਪ ਦੇ ਵਿੱਚ ਵੀ ਮੋਟੀਵੇਟ ਕਰਨਾ ਵੀ ਵੱਡੀ ਗੱਲ ਹੈ ਅੱਜ ਦੀ ਡੇਟ ਦੇ ਵਿੱਚ। ਅੱਛਾ ਬਾਈ ਜੀ, ਇੱਕ ਦੋ ਸਵਾਲ ਹੋਰ ਲਵਾਂਗਾ। ਖੇਤੀਬਾੜੀ ਕਰ ਰਹੇ ਹੋ ਵਧੀਆ ਤਰੀਕੇ ਦੇ ਨਾਲ, ਪਿੰਡ ਦੀ ਜ਼ਿੰਦਗੀ ਜਿਉ ਰਹੇ ਹੋ, ਜਿਹੜੇ ਉੱਥੇ ਤਿੰਨ ਸਾਲ ਤੁਸੀਂ ਕੱਟੇ ਆ, ਉੱਥੇ ਹਾਰਡ ਵਰਕ ਕੀਤਾ ਹੋਊਗਾ, ਇੱਥੇ ਵੀ ਹਾਰਡ ਵਰਕ ਕਰ ਰਹੇ ਹੋ, ਪਰ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਉੱਥੇ ਵੀ ਬਹੁਤ ਸਾਰੇ ਲੋਕ ਮਿਲੇ ਹੋਣਗੇ ਜਿਹੜੇ ਫਸ ਗਏ ਨੇ, ਤੁਸੀਂ ਕਿਹਾ ਮਿੱਠੀ ਜੇਲ੍ਹ ਹੈ, ਕੁਝ ਇੱਦਾਂ ਦੇ ਲੋਕ ਮਿਲਦੇ ਤਾਂ ਆਪਸ 'ਚ ਦੁੱਖੜੇ ਸੁੱਖੜੇ ਕਹਿੰਦੇ ਕੰਮਾਂ 'ਤੇ ਭੁੱਲ ਜਾਂਦੇ ਉੱਥੇ?
ਨਹੀਂ, ਇਹ ਤਾਂ ਭਾਜੀ ਚਲੋ ਮਹਾਰਾਜ ਦੀ ਕਿਰਪਾ ਹੈ ਸਾਡੀ ਨੌਜਵਾਨੀ 'ਤੇ ਜਿਹੜੀ ਗਈ ਉੱਥੇ, ਉਹ ਪੰਜਾਬ ਨੂੰ ਹਮੇਸ਼ਾ ਆਪਣੇ ਚਿੱਤ ਵਿੱਚ ਰੱਖਦੇ ਨੇ। ਮਤਲਬ ਉੱਠਦੇ ਬਹਿੰਦੇ ਪੰਜਾਬ, ਉ ਮਤਲਬ ਪਿੰਡ, ਘਰ, ਮਾਂ ਪਿਓ। ਇਹ ਤਾਂ ਚਲੋ ਜਿੰਨਾ ਵੀ ਆਪਣਾ ਨੌਜਵਾਨ ਉੱਥੇ ਗਿਆ ਨਾ, ਇਹ ਕੋਈ ਆਪਾਂ ਇਹ ਇਹਦੇ ਵਿੱਚ ਕੋਈ ਸ਼ੱਕ ਨਹੀਂ, ਤੁਸੀਂ ਵੀ ਭਾਵੇਂ ਆਪਣੇ ਸਰਕਲ 'ਚ ਪਤਾ ਕਰ ਲਿਓ, ਉਹਨਾਂ ਦੇ ਚਿੱਤ ਚੇਤੇ ਵਿੱਚ ਪੰਜਾਬ ਹੀ ਹੈ ਉਹ। ਪਰ ਪਤਾ ਨਹੀਂ ਕਿਹੜੀਆਂ ਗੱਲਾਂ ਬਾਤਾਂ ਨੇ ਜਾਂ ਕਿਵੇਂ ਦਾ ਸਾਡੇ ਇੱਥੇ ਪੰਜਾਬ ਦੇ ਵਿੱਚ ਕਲਾ ਵਰਤੀ ਹੈ ਕਿ ਜਿਹੜਾ ਆਪਾਂ ਉੱਧਰ ਨੂੰ ਮੂੰਹ ਮੋੜ ਲਏ ਨੇ। ਅਤੇ ਪੰਜਾਬੀਆਂ ਦਾ ਮਸਲਾ ਇਹੀ ਹੈ ਕਿ ਜਿੱਧਰ ਨੂੰ ਮੂੰਹ ਮੋੜ ਲੈਣ ਫਿਰ ਉੱਧਰ ਨੂੰ ਉਹ ਕਸਰ ਨਹੀਂ ਛੱਡਦੇ। ਹੁਣ ਜੇ ਇਹਨਾਂ ਨੇ ਬਾਹਰ ਨੂੰ ਮੂੰਹ ਮੋੜੇ ਨੇ ਤਾਂ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਪੰਜਾਬ ਦਾ ਵਿਕਾਸ ਵੀ ਬਹੁਤ ਜ਼ਿਆਦਾ ਹੋਇਆ ਇਹਦੇ ਨਾਲ, ਪੰਜਾਬ 'ਚ ਬਹੁਤ ਜ਼ਿਆਦਾ ਪੈਸਾ ਆਇਆ ਇਹਦੇ ਨਾਲ। ਪਰ ਇਹ ਆ ਕਿ ਹੁਣ ਜਿਵੇਂ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ ਕਿ ਹੁਣ ਇੱਧਰ ਨੂੰ ਵਾਪਸ ਮੂੰਹ ਮੋੜਨ ਲੱਗੇ ਨੇ। ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਜੇ ਇਹਨਾਂ ਨੇ ਇੱਧਰ ਨੂੰ ਮੂੰਹ ਮੋੜ ਲਏ ਤਾਂ ਫਿਰ ਇਹ ਵੀ ਇਹਨਾਂ ਨੇ ਇਹ ਕਲਾ ਹੀ ਵਰਤਣੀ ਹੈ। ਸੋ ਪ ਉੱਥੇ ਜਿਹੜੇ ਪੰਜਾਬੀ ਆਪਣੇ ਜਿੰਨੇ ਵੀ ਗਏ ਨੇ, ਉਹ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਹਮੇਸ਼ਾ ਹਮੇਸ਼ਾ ਹੀ ਰਹਿੰਦੀ ਹੈ ਕਿ ਆਪਾਂ ਆਪਣੇ ਘਰੇ ਵਾਪਸ ਜਾਣਾ, ਕਮਾਈ ਕਰਕੇ ਜਾਣਾ, ਅੱਜ ਜਾਣਾ, ਦਸਾਂ ਸਾਲਾਂ ਬਾਅਦ ਜਾਣਾ, ਜਦੋਂ ਵੀ ਜਾਣਾ ਆਪਾਂ ਆਪਣੇ ਪੰਜਾਬ 'ਚ ਵਾਪਸ ਜਾਣਾ।
ਅੱਛਾ, ਤੁ- ਤੁ- ਤੁਸੀਂ ਐਡਾ ਵੱਡਾ ਡਿਸੀਜਨ ਲਿਆ, ਤੁਹਾਡਾ ਆਪਣਾ ਇੱਕ ਸਰਕਲ ਹੋਊਗਾ, ਤਾਂ ਹੋਰ ਕਿਸੇ ਦੇ ਮਨ ਦੇ ਵਿੱਚ ਆਇਆ ਤੁਹਾਡੇ ਵੱਲ ਦੇਖ ਕੇ ਵੀ ਨਹੀਂ ਯਾਰ ਸੁਖਜਿੰਦਰ ਫੈਮਿਲੀ ਲੈ ਕੇ ਚਲਾ ਗਿਆ ਬਾਈ ਤੇ ਆਪਾਂ ਵੀ ਕਰੀਏ, ਵਾਪਸੀ ਕਰੀਏ, ਕੋਈ ਹੋਰ ਮੋਟੀਵੇਟ ਹੋਇਆ ਇਸ ਚੀਜ਼ ਤੋਂ?
ਹਾਂਜੀ, ਲੱਗਦਾ ਹੈ ਕਈ ਪਰਿਵਾਰ ਹੈਗੇ ਨੇ ਆਪਣੇ ਸਰਕਲ ਦੇ ਵਿੱਚ ਹੀ, ਆਪਣੇ ਆਪਣੀ ਰਿਸ਼ਤੇਦਾਰੀ 'ਚ ਹੀ। ਉਮੀਦ ਹੈ ਪਰਮਾਤਮਾ ਨੇ ਮਿਹਰ ਰੱਖੀ ਤਾਂ ਤੁਹਾਨੂੰ ਜ਼ਰੂਰ ਚਾਰ ਪੰਜ ਮਹੀਨੇ ਤੱਕ ਆਪਾਂ ਮਿਲਾਵਾਂਗੇ ਉਹਨਾਂ ਨਾਲ ਵੀ। ਸੋ ਕਈ ਪਰਿਵਾਰ ਹੈਗੇ ਨੇ ਆਪਣੇ ਜਿਹੜੇ ਪੱਕੇ ਤੌਰ 'ਤੇ ਪੰਜਾਬ 'ਚ ਆ ਰਹੇ ਨੇ।
ਕਿਆ ਬਾਤ ਹੈ, ਚੰਗੀ ਗੱਲ ਆ। ਆਖਰੀ ਸਵਾਲ ਹੈ, ਮਲਾਲ ਤੇ ਨਹੀਂ ਕੋਈ ਜ਼ਿੰਦਗੀ ਦੇ ਵਿੱਚ ਰਿਹਾ ਵੀ ਉੱਥੇ ਰਹਿ ਲੈਂਦੇ, ਇੱਥੇ ਆ ਕੇ ਘੱਟ ਪੈਸੇ ਬਣਦੇ?
ਨਹੀਂ ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ। ਆਪਾਂ ਸਗੋਂ ਉਲਟਾ ਸ਼ੁਕਰਾਨਾ ਕਰਨੇ ਆ ਪਰਮਾਤਮਾ ਦਾ ਕਿ ਸੱਚੇ ਪਾਤਸ਼ਾਹ ਸਾਨੂੰ ਇੰਨੇ ਜੋਗੇ ਕੀਤਾ ਕਿ ਆਪਾਂ ਐਡਾ ਵੱਡਾ ਡਿਸੀਜਨ ਲੈ ਲਿਆ। ਜੇ ਉਹਨੇ ਮਤਲਬ ਕਿ ਜੇ ਕੋਈ ਡਿਸੀਜਨ ਲੈਣ ਦੀ ਸਾਨੂੰ ਉਹਨੇ ਤਾਕਤ ਦਿੱਤੀ ਏ ਤਾਂ ਕੁਛ ਨਾ ਕੁਛ ਉਹਨੇ ਸੋਚ ਕੇ ਹੀ ਦਿੱਤੀ, ਕਿਉਂਕਿ ਪਰਮਾਤਮਾ ਆਪ ਹੀ ਕਰਾਉਂਦਾ, ਬੰਦਾ ਇੰਨੇ ਜੋਗਾ ਤਾਂ ਹੈ ਨਹੀਂ ਕਿ ਉਹ ਆਪ ਏਡੇ ਵੱਡੇ ਕੰਮ ਕਰ ਲਏ ਜਾਂ ਕੁਛ ਵੀ ਕਰ ਲਵੇ। ਸੋ ਉਹਦੀ ਕਿਰਪਾ ਹੀ ਏ, ਉਹ ਆਪ ਹੀ ਕਰਵਾਉਂਦਾ ਜੋ ਵੀ ਉਹਨੇ ਕਰਵਾਉਣਾ, ਬੰਦੇ ਤੋਂ ਆਪ ਹੀ ਕਰਵਾਉਂਦਾ ਉਹ।
ਹਾਂ ਹਾਂ। ਅੱਛਾ, ਮੇਰੇ ਇੱਕ ਕਿਤਾਬਾਂ ਦੇਖ ਕੇ ਮੇਰੇ ਮਾਈਂਡ ਦੇ ਵਿੱਚ ਆ ਗਿਆ, ਮੈਨੂੰ ਲੱਗਦਾ ਇਹ ਇਹ ਸਮਾਂ ਵੀ ਨਹੀਂ ਉੱਥੇ ਮਿਲਿਆ ਹੋਊਗਾ ਤਿੰਨ ਸਾਲ, ਇੱਥੇ ਆ ਕੇ ਕਿਤਾਬਾਂ ਪੜ੍ਹਨੀਆਂ, ਇੱਕ ਵਾਰ ਫਿਰ ਸਮਾਂ ਮਿਲ ਗਿਆ।
ਹਾਂਜੀ।
ਹਾਂਜੀ, ਮੈਨੂੰ ਕਿਤਾਬਾਂ ਦਾ ਚਲੋ ਲੰਬੇ ਸਮੇਂ ਤੋਂ ਸ਼ੌਂਕ ਏ, ਸਮਾਂ ਘੱਟ ਮਿਲਦਾ ਪੜ੍ਹਨ ਦਾ, ਪਰ ਫਿਰ ਵੀ ਚਲੋ ਉੱਥੇ ਵੀ ਆਪਾਂ ਕੋਸ਼ਿਸ਼ ਕਰਦੇ ਸੀ ਥੋੜ੍ਹਾ ਜਿਹਾ ਸਮਾਂ ਕੱਢਣ ਦੀ, ਪਰ ਉੱਥੇ ਬਿਜ਼ੀ ਹੋਣ ਕਰਕੇ ਨਹੀਂ ਨਿਕਲਦਾ ਸੀ। ਇੱਥੇ ਚਲੋ ਆਪਣਾ ਜਿਵੇਂ ਵਾਹਿਗੁਰੂ ਦੀ ਕਿਰਪਾ ਨਾਲ ਸਰਕਲ ਵੀ ਆਪਣਾ ਉਹੋ ਜਿਹਾ ਇਹ ਚੰਗਾ ਹੈ, ਬਹਿ ਕੇ ਆਪਾਂ ਡਿਸਕਸ਼ਨ ਕਰਦੇ ਹਾਂ, ਚੰਗੇ ਵਿਚਾਰ ਵਟਾਂਦਰੇ ਕਰਦੇ ਹਾਂ ਅਤੇ ਕਿਤਾਬਾਂ ਵੀ ਪੜ੍ਹਦੇ ਹਾਂ। ਹੋਰ ਬਾਕੀ ਜਿਹੜੀਆਂ ਨਵੀਆਂ ਚੀਜ਼ਾਂ ਚੱਲਦੀਆਂ ਪਈਆਂ ਪੰਜਾਬ ਦੇ ਵਿੱਚ, ਉਹਨਾਂ 'ਤੇ ਵੀ ਕਈ ਵਾਰੀ ਵਿਚਾਰ ਚਰਚਾ ਹੁੰਦੀ, ਸਾਰਾ ਕੁਛ ਹੀ ਹੁੰਦਾ ਇੱਥੇ ਤਾਂ ਹੁਣ। ਇੱਥੇ ਆਪਣੇ ਕੋਲ ਸਮਾਂ ਹੁੰਦਾ, ਬਿਲਕੁਲ ਹੁੰਦਾ।
ਠੀਕ ਹੈ, ਠੀਕ ਹੈ। ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ
ਫਤਿਹ।
ਕੀ ਫਤਿਹ।
ਕੀ ਫਤਿਹ।
ਤਾਂ ਸੁਖਜਿੰਦਰ ਬਾਈ, ਉਹਨਾਂ ਦਾ ਪਰਿਵਾਰ ਹੈ, ਇੱਕ ਵੱਡਾ ਡਿਸੀਜਨ ਲਿਆ, ਇੰਗਲੈਂਡ ਨੂੰ ਛੱਡ ਕੇ ਪੰਜਾਬ ਵਾਪਸੀ ਕੀਤੀ, ਪੰਜਾਬ ਆ ਕੇ ਖੇਤੀਬਾੜੀ ਦਾ ਧੰਦਾ ਆਪਣੇ ਪੁਰਖਿਆਂ ਦਾ ਅਪਣਾਇਆ। ਕਹਿੰਦੇ ਜ਼ਿੰਦਗੀ ਉੱਥੇ ਕੱਟ ਰਿਹਾ ਸੀ, ਹਾਰਡ ਵਰਕ ਕਰ ਰਿਹਾ ਸੀ, ਪੈਸੇ ਵੀ ਵੱਧ ਬਣਦੇ ਸੀ, ਪਰ ਜਿਹੜਾ ਸਕੂਨ ਪੰਜਾਬ ਦੇ ਵਿੱਚ ਆ ਕੇ ਮਿਲਿਆ, ਜੋ ਖੇਤੀਬਾੜੀ ਦੇ ਵਿੱਚ ਆ ਕੇ ਮੈਨੂੰ ਮਿਹਨਤ ਦਾ ਮੁੱਲ ਮਿਲਿਆ, ਉਹ ਸ਼ਾਇਦ ਇੰਗਲੈਂਡ ਦੇ ਵਿੱਚ ਰਹਿ ਕੇ ਨਾ ਮਿਲਦਾ। ਤਾਂ ਪ੍ਰੇਰਨਾ ਸਰੋਤ ਇੱਕ ਕਹਾਣੀ ਹੈ, ਕਿਉਂਕਿ ਬਹੁਤ ਸਾਰੇ ਪਰਿਵਾਰ ਅਜਿਹੇ ਨੇ ਜਿਹੜੇ ਵਤਨ ਵਾਪਸੀ ਕਰਨਾ ਚਾਹੁੰਦੇ ਨੇ ਪਰ ਮਜਬੂਰੀਆਂ ਨੇ। ਪਰ ਆਉਣ ਵਾਲਾ ਸਮਾਂ ਕਹਿੰਦੇ ਇਦਾਂ ਦਾ ਆਵੇਗਾ ਕਿ ਸਾਡੇ ਲੋਕ, ਸਾਡੇ ਵੀਰ ਭੈਣ ਭਰਾ ਮੁੜ ਪੰਜਾਬ ਵਾਪਸੀ ਕਰਨਗੇ। ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ On Punjabi tv ਦੇ ਨਾਲ।